ਅਕਾਲੀਵਾਲੇ ਨੇ ਤਾਂ 10 ਸੀਟਾਂ ਲੜਨੀਆਂ ਨੇ ਤਿੰਨ ਤਾਂ ਬੀਜੇਪੀ ਲੜੂ 10 ਨਹੀਂ ਥਿਆਂਦੇ ਅਕਾਲੀਵਾਲੇ ਦੇ ਜਥੇਦਾਰ ਸੁਪੀਰ ਬਾਦਲ ਨੂੰ ਦੇਖ ਕੇ ਕੁੰਡੇ ਬੰਦ ਕਰ ਲੈਂਦੇ ਨੇ ਕਿ ਕੰਦੇ ਉੱਤੋਂ ਦੀ ਡਿੱਕਟੀ ਨਾਲ ਸਿੱਟ ਜੇ ਯਾਰ ਛੋਟੇ ਪਿੰਡ ਵੀ ਜੇ ਕੋਈ ਜਥੇਦਾਰ ਹੈਗਾ ਉਹਨੂੰ ਕਹਿ ਦਿਓ ਜੇ ਜੇ ਗੇਟ ਬੰਦ ਕਰਕੇ ਤੁਹਾਨੂੰ ਬਿਲਡ ਰਹਿੰਦੀ ਹੈ ਉਹ ਚ ਵੀ ਆਟਾ ਆ ਜਾ ਕੱਪੜਾ ਫਸਾ ਦੇ ਥੱਲੋਂ ਵੀ ਨਾ ਸਿੱਟ ਜੇ ਡਿੱਕਟ ਹੋ ਏ ਮੱਤੀ ਬਜੀ ਹੋਈ ਹੈ ਜੀ ਇਹ ਸਜਾ ਹੀ ਮਿਲ ਰਹੀ ਹੈ ਪਰਮਾਤਮਾ ਵੱਲੋਂ 10 ਬੰਦੇ ਨਹੀਂ ਲੱਭਰੇ ਕਹਾਂ ਸੀ ਰਾਜ ਕਰਾਂਗੇ 25 ਸਾਲ ਆ ਸਜਈ ਹੈ 92 ਸਾਲਾ ਬਜ਼ੁਰਗ ਪ੍ਰਕਾਸ਼ ਸਿੰਘ ਬਾਦਲ ਉਹਨੂੰ ਲੈ ਕੇ 4-5 ਮਹੀਨੇ ਪਹਿਲਾਂ ਕਾਲ ਤੱਕ ਸਭ ਤੇ ਬਿਨਾਂ ਬੁਲਾਈ ਸਰ ਟੱਬਰ ਪੁੱਤ ਭਤੀਜੇ ਸਾਲੇ ਜੀਜੇ ਸਾਰੇ ਇਕੱਠੇ ਹੋ ਗਏ ਟੁਰਪੇ ਕਦੇ ਜੋੜੇ ਜੂੜੇ ਸਾਫ਼ ਕਰਈਏ ਲੋਕਾਂ ਨੇ ਜੇ ਕਿਤੇ ਗੱਲ ਬਣ ਚੇ ਉਹ ਚ ਵੀ ਮਜ਼ਾਕ ਹੀ ਉੱਡਿਆ ਪਤਾ ਨਹੀਂ ਕੀ ਖਾ ਕੇ ਬੈਠਾ ਸੀ ਸੁਖਵੀਰ ਬਾਦਲ ਉਹ ਚੱਪਲਾਂ ਚੁੱਪਲਾਂ ਦੇ ਪਾਲ ਸ਼ਫੇਰਿਆ ਜਾ ਰਿਹਾ ਦੇਖਿਆ ਮੁੰਡੀ ਉਹਦਾ ਟੀਵੀ ਜਿੱਦਿ ਦਿਖਾ ਹਾਂ ਇਹ ਇੱਕ ਨੇ ਸਪੋਰਟ ਸ਼ੂਸਿੰਗੇ ਇਤਨਾ ਚਿੱਟੇ ਰੰਗ ਦੇ ਸ਼ੂ ਕਾਲੀ ਪਾਸ਼ ਫੇਰਦੀ ਉਹ ਬੰਦਾ ਰੋਈ ਜਾਂਦਾ ਸੀ ਮੇਰੇ ਮੇਰੇ ਪੂਡ ਖਰਾਬ ਕਰਕੇ ਇਹ ਸਜਾ ਹੀ ਹੈ ਵੇਖ ਕੇ ਆਉਂਦਾ ਉਹ ਮੰਦਬੁੱਧੀਆ ਕੋ ਨੂੰ ਪਤਾ ਨਹੀਂ ਲੱਗਦਾ ਕੀ ਹੋ ਜਾਂਦਾ ਤਿੰਨ ਦਿਨ ਪੱਤਰਕਾਰ ਪੁੱਛੀ ਗਏ ਗਲਤੀਆਂ ਦਾ ਦੱਸ ਦਿਓ ਜਿਹਦੀ ਭੁੱਲ ਬਖਸ਼ਾਉਣ ਆਇਆ ਉਹ ਕਹਿੰਦੇ ਬਾ ਗਲਤੀਆਂ ਹੀ ਨਹੀਂ ਜੀ ਹਰ ਸਿਮਰਤ ਗੁਰੂ ਉੱਥੇ ਲੰਗਰ 'ਚ ਰੋਟੀ ਬਕਾਈ ਜਾਂਦੀ ਸੀ ਪੰਜ ਰੋਟੀਆਂ ਬਕਾਈਆਂ ਪੰਜੇ 60 ਤੇ ਥੱਲਣੀ ਤਾਂ ਆਉਂਦੀ ਨਹੀਂ ਰੋਟੀ ਉਹਨੂੰ ਕੀ ਪਤਾ ਰੋਟੀ ਕਹੇ ਬਕਾਈ ਦੇ ਨੌਕਰਾਂ ਨੂੰ ਆਰਡਰ ਦੇਣ ਵਾਲੇ ਨੇ ਖਾਣਾ ਲੈ ਆਓ ਡਿਨਰ ਲਗਾ ਦਿਓ ਬਹੁਤ ਬੁਰਾ ਹਾਲ ਹੈ ਕਹਿੰਦਾ ਇੱਕ ਬਜ਼ੁਰਗ ਮੈਨੂੰ ਮਿਲਿਆ ਕਹਿੰਦਾ 40 ਸਾਲ ਪੁੱਤ ਅਕਾਲੀ ਦਰ ਨੂੰ ਵੋਟਾਂ ਪਾਉਂਦੇ ਰਿਆਂ ਐਦ ਕੀ ਨਹੀਂ ਪਾਉਂਦੀਆਂ ਮੈਂ ਕੀ ਗੱਲ ਕਹਿੰਦਾ ਪੁੱਤ ਬਾਬੇ ਨਾਨਕ ਦੀ ਤੱਕੜੀ ਸਮਝ ਕੇ ਬਾਦਲ ਦੀ ਤੱਕੜੀ ਨੂੰ ਵੋਟਾਂ ਪਾਈ ਗਏ ਹੁਣ ਪਤਾ ਲੱਗਿਆ ਦੋ ਲੋਦੋ ਟੁੱਟਿਆ ਕਹਿੰਦਾ ਜਦੋਂ ਉਸੇ ਨਾਨਕ ਦੀ ਬਾਣੀ ਗਲੀਆਂ ਚ ਰੋਲਦੀ ਨਾਲੀਆਂ ਚ ਰੋਲਦੀ ਲੋਕ ਇੰਨੇ ਦੁਖੀ ਰਹਿੰਦੇ ਤੋ ਉਹ ਪੋਟੀਂ ਸੇ ਕੇ ਕਰੇ ਪਵਾੜਾ ਪਵਾਤਾ ਸੁਖਦੇਵ ਸਿੰਘ ਢੀਂਸਾ ਹੁਣ ਬਜ਼ੁਰਗਾਂ ਬਜ਼ੁਰਗਾਂ ਨੂੰ ਪਤਾ ਹੁੰਦਾ ਤੇ ਯਾਰ ਪਤਾ ਹੁੰਦਾ ਉਹਨੇ ਦੇਖ ਲਿਆ ਕਹਾ ਵੀ ਹੈ ਨਹੀਂ ਮਾਹੌਲ ਠੀਕ ਉਹ ਕਹਿੰਦਾ ਵੀ ਮੈਂ ਨਹੀਂ ਲੜਦਾ ਮੈਂ ਨਹੀਂ ਹੈ ਲਕੀਨ ਉਹ ਮੁੰਡੇ ਨੂੰ ਵੀ ਕਿਹਾ ਵੀ ਤੂੰ ਵੀ ਨਹੀਂ ਓਏ ਤੂੰ ਵੀ ਨਹੀਂ ਉਹ ਬਾਦਲ ਦਾ ਮੁੰਡਾ ਉਹਨੇ ਪੰਪ ਭਰਤੇ ਪਰਮਿੰਦਰ ਢੀਸ ਨੂੰ ਪੰਪ ਭਰੀਆ ਕਹਿੰਦਾ ਬੁੜਿਆਂ ਦੀ ਨਹੀਂ ਗੱਲ ਬੰਦਦਾ ਮੈਂ ਕਹਿੰਦਾ ਆਪਣੇ ਵਾਲੇ ਬੁੜੇ ਦੀ ਮੰਨਦਾ ਤੂੰ ਕਿਆ ਮੰਨਦਾ ਉਹ ਲੜਾਉਂਦੇ ਤੱਬਰ ਪਾੜਦਾ ਯਾਰ ਤਾਂ ਗੜਾ ਦੇ ਦਿੱਲੀ ਬੈਠਾ ਸੀ ਤੇ ਢੀਸਾ ਉਦੋਂ ਦਾ ਜਿੱਦ ਦੀ ਟਿਕਟ ਮਿਲੀ ਹੈ ਫੋਨ ਕਰਕੇ ਵਧਾਈ ਵੀ ਨਹੀਂ ਦਿੱਤੀ ਪਰ ਉਹਨੂੰ ਟੀਮ ਸੇ ਨੂੰ ਕਮਾਇ ਨਹੀਂ ਹੁੰਦਾ ਮੈਂ ਇੱਥੋਂ ਜੁੱਤ ਲਗਾ ਤੂੰ ਮੈਂ ਦਿੱਲੀ ਰਹੂਗਾ ਓਟ ਓਟ ਨੰਬਰ ਪਾ ਕੇ ਰੱਖਤਾ ਸੋ ਵੀਰੋ ਇਹ ਸਜਾ ਹੀ ਮਿਲ ਰਹੀ ਹੈ ਪ੍ਰਮਾਤਮਾ ਵੱਲੋਂ ਹੀ ਹੈ ਕਿਉਂਕਿ ਰੱਬ ਦੀ ਸੋਟੀ ਜਦੋਂ ਚੱਲਦੀ ਹੈ ਨਾ ਉਦੋਂ ਘਰਕਾ ਨਹੀਂ ਇਹ ਚੱਲ ਰਹੀ ਹੈ ਰੱਬ ਦੀ ਚੱਕੀ ਜਿਹੜੀ ਹੈ ਨਾ ਉਹ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਂਦੀ ਬਹੁਤ ਬਰੀਕ ਹੈ ਇਹ ਸਜਾ ਹੀ ਮਿਲ ਰਹੀ ਹੈ ਸੋ ਦੇ ਅੱਛਾ ਜਿਹੜੇ ਮਰਜ਼ੀ ਮੈਨੂੰ ਖੁਸ਼ੀ ਵੀ ਹੁੰਦੀ ਐ ਇਸ ਗੱਲ ਨੂੰ ਤੁਹਾਨੂੰ ਤੁਸੀਂ ਖੁਸ਼ ਰਹਿਣਾ ਕਰੋ ਇਸ ਗੱਲ ਤੇ ਕੈਪਟਨ ਉਮਰਿੰਦਰ ਨੂੰ ਪੁੱਛ ਲਓ ਪੱਤਰਕਾਰ ਸਵਾਲ ਪੁੱਛ ਲੈਣ ਬਾਦਲ ਨੂੰ ਫਖਮੀਰ ਬਾਦਲ ਨੂੰ ਮਜੀਠੀਏ ਨੂੰ ਨੰਨੀ ਸ਼ਾਹ ਨੂੰ ਪੱਠੜ ਨੂੰ ਟੀਨਸਰ ਨੂੰ ਸਿੰਗਲੇ ਨੂੰ ਢਿੱਲੋਂ ਨੂੰ ਜਿਹਨੂੰ ਮਰਜ਼ੀ ਪੁੱਛ ਲਓ ਬੋਟਾਂ ਦੀ ਕੀ ਤਿਆਰੀ ਐ ਕਹਿੰਦੇ ਹਾਂਜੀ ਤਿਆਰੀ ਐ ਭਵਾਨਤਮਾਨ ਹਰੋਣਾ ਲੈ ਮੈਂ ਮਾੜਾ ਕੀ ਕਰਦਾ ਭਈ ਮੈਂ ਕਿਸੇ ਗਲਤ ਬੰਦੇ ਨੂੰ ਥਾਣੇ ਚੋਂ ਛੜਾਇਆ ਨਹੀਂ ਆ ਤਖੜਾ ਕਰਕੇ ਦੱਸ ਦੋ ਤੁਸੀਂ ਤੁਹਾਡੇ ਕਿਸੇ ਪਿੰਡ ਦੇ ਸਹੀ ਬੰਦੇ ਤੇ ਨਜ਼ਾਇਜ਼ ਪਰਚਾ ਨਹੀਂ ਪੁਆਇਆ ਕਹਦੇ ਧੀ ਪੁੱਤ ਨੂੰ ਚਿੱਟੇ ਤੇ ਨਹੀਂ ਲਾਇਆ ਕਿਸੇ ਰੇਤੇ ਵਾਲੀ ਖੱਡ ਜੀ ਹਿੱਸਾ ਨਹੀਂ ਪਾਇਆ ਜਿਹੇ ਹਿੱਸਾ ਪਾਇਆ ਤਾਂ ਲੋਕਾਂ ਦੇ ਦੁੱਖਾਂ ਦਾ ਤਾਂ ਜਰੂਰ ਹਿੱਸਾ ਪਾਇਆ ਉਹਨਾਂ ਨੂੰ ਵੰਡਾਇਆ ਮੈਂ ਕਦੇ ਬਾਹਰਲੇ ਮੁਲਕਾਂ 'ਚ ਫਸੇ ਹੋਏ ਪੂਰੀ ਦੁਨੀਆ ਜਿੱਥੇ ਮਰਜੀ ਪੰਜਾਬੀ ਫਸ ਜਾਣ ਧੀਆ ਪੁੱਤਾਂ ਰੋਜ਼ਗਾਰ ਰੋਟੀ ਦੀ ਭਾਲ 'ਚ ਗਏ ਨੇ ਉਧਰ ਜੇ ਇੱਥੇ ਰੋਜ਼ਗਾਰ ਮਿਲ ਜੇ ਪਹਿਲੀ ਗੱਲ ਤਾਂ ਉੱਥੇ ਜਾਣ ਦੀ ਲੋੜ ਕਿਉਂ ਪਈ ਖੋਦੀ ਆਰ ਬਚੋ ਮਾਸਕਰਚੋ ਦੁਬਈ ਚੋ ਸਿੰਗਾਪੁਰ ਮਲੇਸ਼ੀਆ ਨਿਊਜ਼ੀਲੈਂਡ ਚੋ ਇਦੋਂ ਲਿਬਿਆ ਆਰਮਾਨੀਆ ਚੋ ਜਿੱਥੇ ਫਸ ਜਾਂਦੇ ਤੁਸੀਂ ਦੇਖਿਆ ਹੋਣੀ ਆ ਵੀਡੀਓ ਚੋੜੀਆਂ ਛੋਰੀਆਂ ਉਹ ਬਚਾਰੇ ਵੀਡੀਓ ਬਣਾਉਂਦੇ ਆ ਕੀ ਕਹਿੰਦੇ ਹੁੰਦੇ ਕਿਤੇ ਕਮਰੇ ਚ ਪੱਤੀ ਬੈਠੇ ਆ ਨਾ ਕੀ ਦਾ ਲੈਂਦੇ ਉਹ ਚ ਦੇ ਸਾਨੂੰ ਬਚਾ ਦਿਓ ਇਹ ਵੀਡੀਓ ਕਿਹਦੇ ਕੋਲ ਪਚਾ ਦਿਓ ਮੇਰਾ ਨਾਂ ਲੈਂਦੇ ਆਪ ਦੇ ਐਮਪੀ ਦਾ ਨਾਂ ਕਿਉਂ ਲੈਂਦੇ ਕੋਈ ਕਪੂਰ ਥੱਲੇ ਦਾ ਕੋਈ ਫਲੋਰ ਦਾ ਕੋਈ ਸ਼ਾਰਪੁਰ ਦਾ ਕਿਉਂਕਿ ਉਹਨਾਂ ਨੂੰ ਇੱਥੋਂ ਉਮੀਦ ਹੈ ਜੇ ਇੱਥੇ ਗੱਲ ਬਣ ਜਾਂਦੀ ਹੈ ਹਜ਼ਾਰਾਂ ਮੁੰਡੇ ਕੁੜੀਆਂ ਨੂੰ ਲੈ ਕੇ ਆਇਆ ਮੈਂ ਮੈਂ ਨਹੀਂ ਦੇਖਿਆ ਕਦੇ ਵੀ ਉਹ ਕਿਹੜਾ ਸੰਗਰੂਰ ਦੇ ਨੇ ਯਾਰ ਆਪਾਂ ਗੋ ਬਚਾਈਏ ਮੈਂ ਯਾਰ ਕਿਸੇ ਮਾਂ ਦੇ ਪੁੱਤ ਨੇ ਜੇ ਮੇਰੇ ਹਰੇ ਰੰਗ ਦੇ ਪਹਿਨਣ ਨਾਲ ਸੈਨ ਕਰਨ ਨਾਲ ਕਿਸੇ ਮਾਂ ਦਾ ਪੁੱਤ ਕਿਸੇ ਭੈਣ ਦੀ ਰਖੜੀ ਬੰਨਣ ਵਾਲਾ ਗੁੱਟ ਘਰੇ ਆਉਂਦਾ ਮੇਰੇ ਵਾਸਤੇ ਤੋਂ ਵੱਡੇ ਪੁੰਨ ਦੇ ਕੋਈ ਕੱਬ ਗੱਲ ਨਹੀਂ ਬਸ ਉਹ ਫੇਰ ਬੋਲੋ ਤੁਮਾਰਾ ਰੌਣਾ ਜੀ ਦੱਸੋ ਇੱਥੋਂ ਹੀ ਪਤਾ ਲੱਗਦਾ ਹੈ ਔਰਲੇ ਹੋਏ ਨੇ ਸਾਰੇ ਮੋਦੀ ਨੇ ਵੀ ਕਹਤਾ ਉੱਥੋਂ ਕਹਿੰਦਾ ਜਿਵੇਂ ਮਰਜ਼ੀ ਕਰੋ ਪੈਸੇ ਲੈ ਲਓ ਜੋ ਰਲਜੋ ਜੋ ਮਰਜ਼ੀ ਕਰੋ ਪੀਲੀ ਜੀ ਪੱਗ ਵਾਲਾ ਨਾ ਭੇਜੋ ਮੇਰਾ ਜੋਣਾ ਦੁੱਪਰ ਕਰ ਕਹਿੰਦੇ ਬੜੀ ਆਗਲੇ ਮਗਰ ਉਹ ਹਰਾ ਲੋ ਭਰਾਓਗੇ ਤਾਂ ਜੇ ਮੈਂ ਲੜਦਾ ਹਾਂ ਮੈਂ ਨਹੀਂ ਲੜਦਾ ਆਪਾਂ ਲੜਦੇ ਹਾਂ ਸਾਰੇ ਇਹ ਆਪਾਂ ਨੂੰ ਹਰਾਉਣਾ ਚਾਹੁੰਦੇ ਆ ਇਹ ਮੈਥੋਂ ਨਹੀਂ ਡਰਦੇ ਮੇਰੀ ਕੀ ਗੱਤ ਹੈ ਮਦਮਿੰਦਰ ਮਾਸਟਰ ਦਾ ਮੁੰਡਾ ਸਤੋਜ ਪਿੰਡ ਵਾਲਾ ਮੈਨੂੰ ਡਰਦੇ ਆ ਜਿਹੜੀ ਥੋੜੀ ਜੀ ਬੀਂਦ বাজਾਈ ਤੇ ਕੋਬਰੇ ਸੱਪ ਨਿਕਲਿਆ ਉਹਨਾਂ ਤੋਂ ਡਰਦੇ ਵੀ ਇੰਨਾ ਕੱਟ ਕੇ ਮੈਂ ਹੋ ਜਾਂਦਾ ਲੈ ਕਾਲੀਦਾਲ ਨੇ ਇੱਥੇ ਇੰਨਾ ਕੱਟ ਕਰਨਾ ਵੇ ਘੱਟੋ ਘੜ 40000 ਦੀਆਂ ਜਲੇਬੀਆਂ ਲੱਗਣਗੀਆਂ ਉਹ ਜਲੇਬੀਆਂ ਖਾ ਕੇ ਵੀ ਨਹੀਂ ਜਾਣਾ ਅੱਧਾ ਤਾਂ ਵਧਣਾ ਮਿੱਠਾ ਘਾਟਾ ਵੇ ਮਿੱਠਾ ਘਾਟਾ ਖੰਡ ਮੱਕੀ ਠੀਕ ਹੈ ਨਾ ਤੁਸੀਂ ਥੱਲੇ ਆ ਦਾ ਕਾਰਜ ਰੱਖਿਓ ਥੱਲੇ ਵਾਲਾ ਕੰਮ ਸੰਭਲਿਓ ਵੀ ਕੀ ਨੇ ਪੋਲਿੰਗ ਤੇ ਬਹਿਣਾ ਹੈ ਪੋਸਟਰ ਕਿੱਥੇ ਲਾਉਣੇ ਨੇ ਹੈ ਨਾ ਮੈਨੂੰ ਕਿੱਥੇ ਬਣਾਉਣਾ ਹੈ ਕਿੱਧਰ ਦੀ ਰੋਡ ਸ਼ੋਅ ਕਰਨਾ ਹੈ ਇਹ ਥੱਲੇ ਆਲਾ ਸਮਝ ਲੋ ਤਾਂਹਾਂ ਤਾਂ ਮੈਂ ਕੱਲੇ ਹੀ ਬਾਣੀ ਪਾਈ ਫਿਰਦਾ ਇਹਨਾਂ ਨੂੰ ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਆ ਆਜੋ ਆਜੋ ਮੈਂ ਖਾਜੋ ਉਹ ਪਿਛਲੀ ਵਾਰ ਤਾਂ ਨੌਜਵਾਨ ਮੁੰਡੇ ਨਾਲ ਸੀ ਉਹਦਾ ਐਤਕੀ ਵੀ ਨੇ ਜਵਾਨੀ ਦਾ ਜੋਸ਼ ਤੇ ਬੁਢਾਪੇ ਦਾ ਹੋਸ਼ ਜੇ ਦੋਨੇ ਇਕੱਠੇ ਹੋ ਜਾਣ ਦੇਰ ਮੰਜਲ ਤੇ ਜਾਣ ਤੋਂ ਕੋਈ ਨਹੀਂ ਰੋਕ ਸਕਦਾ ਕਿ ਆ ਵੀ ਨਾਲ ਨੇ ਪਿਛਲੀ ਵਾਰ ਥੋੜਾ ਅੰਨ ਕੰਨੀ ਕਰਦੀ ਬਾਬੇ ਨਾਨਕ ਦੀ ਤੱਕੜੀ ਨੂੰ ਹੀ ਪਾਵਾਂਗੇ ਜਦੋਂ ਮੈਂ ਦੱਸਿਆ ਬਾਬੇ ਨਾਨਕ ਦੀ ਤੱਕੜੀ ਨਹੀਂ ਹੈਗੀ ਬਾਦਲ ਕੈਰੀਆ ਸਮੈਕ ਤੋਲਦੀ ਹੈ ਇਹ ਫੇਰ ਫੇਰ ਮੁੜੇ ਨੇ ਚਲ ਕੋਈ ਨਹੀਂ ਮੁੜਿਆ ਇਹ ਦੇਖ ਰਾਇ ਦਰਸਤਾ ਹੈ ਬਾਬੇ ਨਾਨਕ ਦੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ ਬਾਦਲ ਕਾਲੀ ਤਖੜੀ ਮੇਰਾ ਮੇਰਾ ਸਭ ਕੁਝ ਮੇਰਾ ਟਾਪੇ ਵੀ ਮੇਰੇ ਬੱਸਾਂ ਵੀ ਮੇਰੀਆਂ ਰੇਤਾ ਵੀ ਮੇਰਾ ਕੇਬਲ ਟੀਵੀ ਸਭ ਕੁਝ ਮੇਰਾ ਬਾਤ ਚ ਲੋਇਨਾਂ ਮੈਂ ਤਾਂ ਕੁ ਬੈਂਕੀ ਪਿਆ ਅਕਾਲੀ ਦਲ ਨੂੰ ਤੇ ਟਿੱਕਟ ਜੀ ਨੂੰ ਮਰਜ਼ੀ ਦੇ ਦਿਓ ਪਰਮੇਂਦਰ ਢੀਂਡ ਸੇਟਾ ਜੀ ਨੂੰ ਮਰਜ਼ੀ ਪਰ ਕਿਰਪਾ ਕਰਕੇ ਸੰਗਰੂਰ ਲੋਕ ਸਭਾ ਸੀਟ ਦਾ ਮਜੀਠੀਆ ਨੂੰ ਇਨਚਾਰਜ ਨਾ ਬਣਾ ਦਿਓ ਸਾਡੇ ਸਾਡੇ 3 ਪੁੱਤ ਹਜੇ ਚਿੱਟੇ ਤੋਂ ਬਚੇ ਹੋਏ ਨੇ ਜਿੱਥੇ ਜਾਂਦੇ ਆ ਗਾਹਕ ਪੈਦਾ ਕਰ ਲੈਂਦੇ ਆ ਉਹਦੇ ਪਹਿਲਾਂ ਪਹਿਲਾਂ ਫ੍ਰੀ ਦਿੰਦੇ ਆ ਬਾਅਦ ਚ ਕਹਿੰਦੇ ਲਾਭ ਆਏ ਰੋਜ਼ ਰੋਜ਼ ਬੜੀ ਥੋੜੀ ਹੁੰਦਾ ਚੱਕ ਲਿਆ ਫੈਸੇ ਐਂ ਕਰ ਪੱਟੇ ਨੇ ਇਹਨਾਂ ਨੇ ਅੱਜ 13 April 2019 ਆ ਵੀਰੋ ਅੱਜ 100 ਸਾਲ ਪਹਿਲਾਂ 13 ਅਪ੍ਰੈਲ 1919 ਨੂੰ ਜਲਿਆਂ ਵਾਲੇ ਬਾਗ ਚ ਜਨਰਲ ਡਾਇਰ ਨੇ 2000 ਪੰਜਾਬੀ ਸ਼ਹੀਦ ਕੀਤੇ ਸੀ ਅੱਜ ਦੇ ਦਿਨ 100 ਸਾਲ ਹੋ ਗਿਆ ਅੱਜ ਤਾਂ ਚਲੋ ਸਲੂਟ ਕਰਦੇ ਆ ਉਹਨਾਂ ਸ਼ਹੀਦਾਂ ਨੂੰ ਪਰ ਨਾਲ ਅੱਜ ਇੱਕ ਪਰਿਵਾਰ ਤੇ ਕਲੰਕ ਦਾ ਵੀ 100 ਦਿਨ ਹੋ ਗਿਆ ਜਨਰਲ ਡਾਇਰ ਨੇ 2000 ਪੰਜਾਬੀਆਂ ਨੂੰ ਭੁੰਨ ਕੇ ਅੱਜ ਦੇ ਦਿਨ ਸ਼ਾਮ ਨੂੰ ਡਿਨਰ ਕਿੱਥੇ ਕੀਤਾ ਸੀ ਕਿੰਨਾ ਦੇ ਘਰੇ ਕੀਤਾ ਸੀ ਡਿਨਰ ਹੈ ਜੀ ਮਜੀਠੀਏ ਕੇ ਘਰੇ ਸਰ ਸੁੰਦਰ ਸਿੰਘ ਮਜੀਠੀਏ ਨਾਲ ਤੇ ਅੱਜ ਅੱਜ ਉਹ ਤਾਂ ਮਾਫੀ ਮੰਗ ਲੈਣ ਹੁਣ ਵੀ ਸਾਡੇ ਪੁਰਖਿਆਂ ਨੂੰ ਮਾਫ ਕਰ ਦਿਓ ਅਸੀਂ ਕਾਤਲਾਂ ਨੂੰ ਰੋਟੀ ਖਾਉਂਦੇ ਰਹਿਆਂ ਦਾਰੂਆਂ ਪੀਉਂਦੇ ਰਹਿਆ ਉਹ ਉਹਨੂੰ ਵੀ ਅੱਜ 100 ਸਾਲ ਹੋ ਗਿਆ ਨਾ ਉਸ ਕੱਲ ਨੂੰ ਮਾਫੀ ਮੰਗੇ ਮਜੀਠੀਆ ਪਰਿਵਾਰ ਅੱਜ ਇਹਨਾਂ ਤੋਂ ਕੀ ਉਮੀਦ ਕਰਾਂਗੇ ਆਪਾਂ ਦਰਬਾਰ ਸਾਹਿਬ ਚੋਂ ਸਰੂਪਾ ਪੁਆਤਾ ਸੀ ਬਾਅਦ ਚ ਜਨਰਲ ਡਾਇਰ ਦੇ ਹਰ ਸੁੰਦਰ ਸਿੰਘ ਮਜੀਠੀਆ ਨੇ ਮਾਫ ਕਰਵਾਤਾ ਸੀ ਵੀ ਜਨਾਬ ਬਾਖ ਦੀ ਗਲਤੀ ਹੀ ਗਈ ਵੀ ਤੇ ਸਰੋਪਾ ਕਿਹੜੇ ਜਿਹੜੇ ਜਫੇਦਾਰ ਨੇ ਪਾਇਆ ਸੀ ਕਾਲ ਤੱਕ ਦੇ ਨੇ ਜਫੇਦਾਰ ਅਰੂੜ ਸਿੰਘ ਜੈਨਰ ਅਰੂੜ ਸਿੰਘ ਪਤਾ ਕੌਣ ਹੈ ਸਿਮਰਨਜੀਤ ਸਿੰਘ ਮਾਨ ਦਾ ਸਕਾ ਨਾਨਾ ਮੈਂ ਤਾਂ ਐਂ ਕੱਢ ਕੇ ਲਿਓ ਅੰਦਰਲੀ ਐਂ ਕਰੀਂ ਕਰਦੇ ਨੇ ਬੜਾ ਹੱਥ ਬਸੀ ਇਹਨਾਂ ਹਾਰੇ ਪੇਤ ਖੁੱਲ ਜਾਂਦਾ ਹੈ ਮੈਨਾਂ 24 ਘੰਟੇ ਦੇ ਇਸੇ ਕੰਮ ਦੀ ਹੈ ਮੈਂ ਇਹ ਨਹੀਂ ਇਹਨੂੰ ਟਿਕੜ ਦਿੰਦਾ ਸੜਕੀ ਨਿਕਲ ਜਾਣਾ ਨਾ ਮੈਂ ਥੱਕਾ ਮੈਂ ਕੱਢ ਦੇਣਾ ਕਿੰਨੇ ਚ 35 ਪਿੰਡ ਮੈਨੂੰ ਪੱਤਰਕਾਰ ਕਹਿੰਦੇ ਆ ਆਪਕੋ ਥਕਾਵਟ ਨਹੀਂ ਹੁੰਦੀ ਮੈਂ ਜੀਰੀ ਲਾਉਣ ਨਾਲ ਤਾਂ ਨਹੀਂ ਔਖਾ ਕੱਖ ਕੱਢਣ ਨਾਲ ਤਾਂ ਨਹੀਂ ਔਖਾ ਸਾੜੀ ਬੱਢਣ ਨਾਲ ਤਾਂ ਨਹੀਂ ਔਖਾ ਸਪਰੇਅ ਕਰਨ ਨਾਲ ਤਾਂ ਨਹੀਂ ਔਖਾ ਕੰਮ ਹਰੇਕ ਢੋਲੀ ਤੋਂ ਬਾਅਦ ਨਿੰਬੂ ਪਾਣੀ ਪੀਣਾ ਪੈਂਦਾ ਸੱਚੀ ਬੋਲਣਾ ਜਿੱਥੇ ਮਰਜ਼ੀ ਬੋਲੋ ਮਿਹਨਤ ਮੁੰਦ ਚ ਨਹੀਂ ਮੈਂ ਹੁਣ ਦਿੰਦਾ ਇਹਨਾਂ ਨੂੰ ਇਹ ਤੁਸੀਂ ਮੇਰੇ ਤੋਂ ਛੱਡ ਦਿਓ ਇਹ ਕੀ ਰੀਸ ਕਰਨਗੇ ਕੈਪਟਨ ਮਰਿੰਦਰ ਉਹਦੀ ਦੁਪਹਿਰੇ 11:20 ਤੇ ਮੁੱਛਾਂ ਵਾਲੀ ਢਾਠੀ ਖੁੱਲਦੀ ਐ 12:35 ਤੇ ਧਾੜੀ ਉਲਟਾ ਢੀ ਖੁੱਲਦੀ ਐ ਫਿਰ 10-15 ਮਿੰਟਾਂ ਜਾਲੀ ਚੜਾਉਂਦੇ ਨੇ ਫਿਰ 3-4 ਜਾਣੇ ਰਲ ਕੇ ਪਜਾਮੀ ਚੜਾਉਂਦੇ ਨੇ ਇਹ ਨਾ ਜਿਵੇਂ ਤੂੜੀ ਵਾਲਾ ਭੂਮ ਕੱਸਦੇ ਉਹਨਾਂ ਕਹਿੰਦੇ ਜੂੜ ਕਵਜੇ ਤੁਰਦੇ ਨੇ ਕਹਿੰਦੇ ਆਓ ਪੰਜਾਬ بچਾਉਣ ਚੱਲੀਏ 4:00 ਵਜੇ ਕਹਿੰਦੇ ਨੇ ਬਹੁਤ ਵੱਜ ਗਿਆ ਚਲੋ ਚਲੋ ਚੱਲੀਏ 35 ਮਿੰਟ ਇਹ ਆਪਣੀ ਗੀਰਿਸ ਕਰਨਗੇ ਆਪਾਂ ਪੂਰਾ ਇਟੋਏ ਚੋਂ ਨਿਕਲਣਾ ਹੈ ਯਾਰ ਪਟਿਆਂ ਨੂੰ ਬਰੋਜੇ ਲਾ ਕੇ ਆਏ ਆਂ ਆਪਾਂ ਸੋ ਵੀਰੋ ਇਹ ਸਾਰੇ ਹੁਣ ਰਲ ਕੇ ਮੇਰੇ ਮਗਰ ਪੈਣਗੇ ਇਹ ਗੱਲ ਦਾ ਖਿਆਲ ਰਿਓ ਜੇ ਮੇਰੇ ਮਗਰ ਪੈਣੇ ਦਾ ਮਤਲਬ ਥੋਡੇ ਮਗਰ ਪੈਣਾ ਇਹ ਤੁਹਾਡੀ ਆਵਾਜ਼ ਜਿਹੜੀ ਹੈ ਪਾਰਲੀਮੈਂਟ ਚ ਪਹੁੰਚੀ ਹੈ ਇਹ ਉਹਨੂੰ ਦੱਬਣਾ ਚਾਹੁੰਦੇ ਨੇ ਇਹ ਜਿਹੜੇ ਕੰਮ ਕੀਤੇ ਨੇ ਵੀਰੋ ਇੱਕ ਇੱਕ ਕੰਪਨੀ ਨੂੰ 5 ਕਰੋੜ ਰੁਪਇਆ ਮਿਲਦਾ ਸਾਲ ਦਾ 2.5-2 ਕਰੋੜ ਦੀਆਂ ਦੋ ਕਿਸ਼ਤਾਂ 6 ਮਹੀਨੇ ਬਾਅਦ 25 ਕਰੋੜ ਹੋ ਗਿਆ ਨਾ 25 ਤਾਂ ਹੋ ਪਰ ਮੈਂ ਵੰਡਿਆ 26 ਕਰੋੜ 61 ਲੱਖ 24000 ਤੁਸੀਂ ਕਹੋਗੇ ਵੀ ਯਾਰ 25 ਬੜਦਾ ਫਿਰ 26 61 24 ਕਿਵੇਂ ਵੰਡਤਾ 1 ਕਰੋੜ 1 ਲੱਖ 24000 ਰੁਪਏ ਉਹਦਾ ਵਿਆਜ ਹੈ ਜਿਹੜੇ ਬੈਂਕ 'ਚ ਪਿਆ ਹੁੰਦਾ ਪੈਸਾ ਉਹ ਮੈਂ ਕਹਾਂ ਜੇ ਇਹ ਪੈਸਾ ਲੋਕਾਂ ਦਾ ਹੈ ਤਾਂ ਇਹ ਪੈਸੇ ਤੇ ਜਿਹੜਾ ਵਿਆਜ ਮਿਲਿਆ ਇਹ ਵੀ ਤਾਂ ਲੋਕਾਂ ਦਾ ਹੈ ਇਹ ਵੀ ਚਲੋ ਜੀ 60 ਲੱਖ ਰੁਪਏ ਪੁਰਾਣਾ ਐਮਪੀ ਵੰਡ ਕੇ ਨਹੀਂ ਗਿਆ ਸੀਗਾ ਬਜਿੰਦਰ ਸਿੰਘ ਦਾ ਮੈਂ ਕੋਈ ਨਹੀਂ ਤੇਰੇ ਕੋਲ ਟਾਈਮ ਨਹੀਂ ਸੀ ਮੇਰੇ ਕੋ ਹੈਗਾ 60 ਲੱਖ ਉਹ 26 ਕਰੋੜ 61 ਲੱਖ 40000 ਦਾ ਸਾਪਿਆ ਇੱਕ ਇੱਕ ਰੁਪਏ ਦਾ ਇੱਕ ਰੁਪਏ ਦਾ ਵੀ ਲਾ ਦੋ ਨਾ ਵੀ ਮਦੇਵੀ ਪਿੰਡ ਨੂੰ ਭਵੰਤਮਾਨ ਨੇ 2.5 ਲੱਖ ਭੇਜਿਆ ਸੀ ਪਰ 2,59,999 ਪਹੁੰਚੇ ਨੇ 1 ਰੁਪਇਆ ਭਵੰਤਮਾਨ ਨੂੰ ਪਤਾ ਨਹੀਂ ਕਿੱਧਰ ਕਰ ਗਿਆ ਯਾਰ ਖੁਰਦਪੁਰਦ ਕਰ ਗਿਆ ਥੋਡੀਆਂ ਜੁੱਤੀਆਂ ਮੇਰਾ ਸਿਰ ਲੈ ਮੈਂ ਤੁਹਾਡੇ ਸਾਹਮਣੇ ਕਰਾਂ